ਸਾਡੇ ਕਿੰਨੇ ਹਜ਼ਾਰ ਦੀ ਪਵਾ ਲਾ, ਸਾਡੇ ਕਿੰਨੇ ਪੰਜ ਹਜ਼ਾਰ ਦੀ ਪਵਾ,
ਲਓ ਵੀ ਸੌ ਰੁਪਏ ਦੀ ਟੋਕਰੀ ਆ, ਬਾਕੀ ਜਿਹੜਾ ਤੁਸੀਂ ਸਮਾਨ ਪਾਉਣਾ ਤੁਸੀਂ ਆਪਦੇ ਹਿਸਾਬ ਨਾਲ ਪਵਾ ਸਕਦੇ ਹੋ। ਆਹ ਦੇਖੋ ਵੀ, ਇਹ ਸਿਰਫ ਸੌ ਰੁਪਏ ਦੀ ਹੈ ਇਹ। ਬਾਕੀ ਤੁਸੀਂ ਸਮਾਨ ਚਾਹੇ ਹਜ਼ਾਰ ਦਾ ਪਵਾ ਲਓ, ਪੰਦਰਾਂ ਸੌ ਦਾ, ਦੋ ਪੰਜ, ਹਾਂ ਉਹ ਤੁਹਾਡੇ ਆਪਦੇ।
ਪੰਜ ਸੌ ਦਾ ਪਵਾ ਲਓ, ਚਾਰ ਸੌ ਦਾ ਪਵਾ ਲਓ।
ਲਓ ਵੀ ਤੁਹਾਨੂੰ ਮਲੇਰਕੋਟਲੇ ਦੀ ਮੰਡੀ ਦੇ ਵਿੱਚ ਸਾਗ ਵੀ ਮਿਲ ਜੂ, ਜਿਹੜੀ ਕਿ ਵੀਹ ਰੁਪਏ ਦੀ ਗੁੱਟੀ ਆ ਸਿਰਫ। ਮੋਟੀ ਗੰਦਲ ਦਾ ਹੋਊਗਾ ਸਾਗ। ਲਓ ਵੀ ਦੇਖੋ, ਚੈੱਕ ਕਰੋ। ਠੀਕ ਆ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੇ ਇੱਕ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਮਲੇਰਕੋਟਲੇ ਤੇ ਤੁਹਾਨੂੰ ਸ਼ਹਿਰ ਮਲੇਰਕੋਟਲੇ ਅੱਜ ਆਪਾਂ ਸਬਜ਼ੀ ਮੰਡੀ ਦਿਖਾਉਂਦੇ ਹਾਂ ਤੇ ਵਲੌਗ ਐਂਡ ਤੱਕ ਬਣੇ ਰਹੋ। ਅੱਜ ਦੀ ਵੀਡੀਓ ਨੂੰ ਆਪਾਂ ਇੱਥੋਂ ਸਟਾਰਟ ਕਰਦੇ ਹਾਂ। ਲਓ ਵੀ ਸਬਜ਼ੀ ਮੰਡੀ ਤੇ ਸ਼ਹਿਰ ਮਲੇਰਕੋਟਲੇ ਦੀ ਤੁਸੀਂ ਦੇਖ ਸਕਦੇ ਹੋ, ਬਹੁਤ ਸਾਰਾ ਤੁਹਾਨੂੰ ਜਿਹੜਾ ਸਮਾਨ ਆ ਉਹ ਇੱਥੋਂ ਮਿਲ ਜੂਗਾ, ਖਾਣ ਪੀਣ ਦਾ ਵੀ ਜਾਂ ਰਸੋਈ ਦਾ ਵੀ ਲਾ ਲਓ ਹਨਾ। ਤੇ ਐਵੇਂ ਦੀ ਸਾਰੀ ਸਬਜ਼ੀ ਮੰਡੀ ਆ ਤੇ ਇਕੱਠ ਦੇਖੋ ਕਿੰਨਾ। ਤੇ ਇਧਰੋਂ ਆਪਾਂ ਐਂਟਰ ਹੋਏ ਆ ਤੇ ਬਾਕੀ ਤੁਹਾਨੂੰ ਜਾਂਦੇ ਦਿਖਾ ਦਾਂਗੇ ਇਹ। ਲਓ ਵੀ ਜਿਵੇਂ ਆ ਸੇਬ ਪਿਆ, ਅਮਰੂਦ ਪਿਆ ਹਨਾ। ਲਓ ਵੀ ਅਮਰੂਦ ਕੀ ਰੇਟ ਆ ਬਾਈ? ਅਮਰੂਦ ਅਮਰੂਦ ਕੀ ਰੇਟ ਆ? ਹੈ ਸੌ ਦੇ ਸੌ ਦੇ ਤਿੰਨ ਕਿਲੋ ਅਮਰੂਦ ਜੀ।
ਤਿੰਨ ਕਿਲੋ ਤੋਂ ਤਿੰਨ ਕਿਲੋ
ਸੇਬ ਸੇਬ ਅੱਸੀ ਰੁਪਏ ਕਿਲੋ।
ਸੇ ਅੱਸੀ ਰੁਪਏ ਕਿਲੋ।
ਤੇ ਬਹੁਤ ਵੱਡੀ ਮੰਡੀ ਆ। ਲਓ ਵੀ ਤੇ ਐ ਪਿਆਜ਼ ਦੇਖੋ ਹਨਾ, ਬਾਕੀ ਨਿੰਬੂ, ਹਲਦੀ। ਲਓ ਵੀ ਤੇ ਆਹ ਦੇਖੋ ਇੱਧਰ ਟਮਾਟਰ, ਲਓ ਵੀ ਅਨਾਰ ਵੀ ਪਿਆ, ਅਨਾਰ ਤੇ ਆ ਪਿਆਜ਼। ਲਓ ਵੀ ਇਕੱਠ ਬਹੁਤ ਆ। ਤੇ ਮਗਰ ਦੇਖ ਸਕਦੇ ਪਿਆਜ਼। ਪਿਆਜ਼ ਦਾ ਕੀ ਰੇਟ ਆ ਬਾਈ?
ਦੋ ਸੌ ਵੀਹ ਦੀ ਪੰਸੇਰੀ ਆ ਜੀ।
ਦੋ ਸੌ ਵੀਹ ਦੀ ਪੰਸੇਰੀ। ਲਓ ਵੀ ਸੇਬ, ਅਨਾਰ ਹਨਾ। ਤੇ ਬਾਕੀ ਆ ਮੂਲੀਆਂ ਦੇਖੋ। ਲਓ ਵੀ ਤੇ ਆਹ ਦੇਖੋ ਇੱਧਰ ਪਿਆਜ਼ ਕਿੰਨਾ ਪਿਆ ਹਨਾ। ਤੇ ਐਵੇਂ ਦੀ ਸਾਰੀ ਸਬਜ਼ੀ ਮੰਡੀ ਆ ਜਿਵੇਂ ਤੁਸੀਂ ਦੇਖ ਸਕਦੇ ਹੋ ਨਾ। ਬਾਕੀ ਆ ਪਿਆਜ਼ ਪਿਆ ਇੱਧਰ, ਉਹ ਵੀ ਇੱਧਰ ਦੇਖੋ ਸਾਰਾ ਹਨਾ। ਤੇ ਆਹ ਮਿਰਚ ਦੇਖੋ ਬਈ ਕਿੱਡੀ ਵੱਡੀ ਮਿਰਚ ਆ। ਅੱਛਾ ਪਕੌੜਾ ਮਿਰਚ, ਅੱਛਾ ਮੈਂ ਕਿਹਾ ਸ਼ਿਮਲਾ ਮਿਰਚ ਆ ਜੀ। ਲਓ ਵੀ ਕੀ ਰੇਟ ਆ ਇਹਦਾ?
ਇਹ ਅੱਸੀ ਰੁਪਏ ਕਿਲੋ ਆ, ਸੱਠ ਰੁਪਏ ਕਿਲੋ।
ਅੱਛਾ ਸੱਠ ਰੁਪਏ ਕਿਲੋ, ਠੀਕ ਆ। ਤੇ ਆਹ ਲਸਣ ਪਿਆ ਹਨਾ, ਹਲਦੀ। ਠੀਕ ਆ ਬਾਈ ਕਹਿੰਦਾ ਲੈ ਜਾਓ ਜਿਹੜੀ ਲੈ ਕੇ ਘੱਟ ਲਾ ਦਾਂਗੇ। ਆਹ ਕੀ ਰੇਟ ਨੇ?
ਇਹ ਪੰਜਾਹ ਨੇ।
ਪੰਜਾਹ ਰੁਪਏ। ਲਓ ਜੀ ਚੱਲਦਾ ਆਦਾ ਆ ਗਿਆ ਇੱਧਰ। ਲਓ ਵੀ ਮਿਸਟੇਕ ਹੋ ਜਾਂਦੀ ਹੈ ਨਾ। ਤੇ ਆਹ ਪਿਆਜ਼, ਇੱਧਰ ਆਲੂ। ਲਓ ਜੀ ਬਾਕੀ ਇੱਧਰ ਦੇਖੋ ਮਟਰ, ਗਾਜਰ ਹਨਾ। ਲਓ ਵੀ ਹੁਣ ਤੁਸੀਂ ਕਮੈਂਟ ਕਰਨਾ ਵੀ ਤੁਸੀਂ ਐਂ ਕਹੀ ਐਂ ਕਹੀ ਇਹਨੂੰ, ਉਹ ਹੋ ਜਾਂਦਾ ਕਈ ਵਾਰ ਭੁਲੇਖਾ ਪੈ ਜਾਂਦਾ, ਕੋਈ ਐਡਾ ਖਾਸ ਚੱਕਰ ਨਹੀਂ ਹੈਗਾ। ਪਿਆਜ਼ ਪਿਆ, ਪਿਆਜ਼ ਕੀ ਰੇਟ ਆ ਬਾਈ?
ਪੰਜਾਹ ਰੁਪਏ ਕਿਲੋ।
ਪੰਜਾਹ ਰੁਪਏ ਕਿੱਲੋ ਜੀ। ਆਲੂ ਪੈਂਤੀ ਰੁਪਏ ਕਿੱਲੋ।
ਆਲੂ ਪੈਂਤੀ ਰੁਪਏ ਕਿਲੋ ਹੈ।
ਲਓ ਵੀ ਆਲੂ ਪੈਂਤੀ ਰੁਪਏ ਕਿੱਲੋ। ਤੇ ਆ ਅਮਰੂਦ ਪਿਆ। ਲਓ ਬਾਕੀ ਸੇਬ ਹਨਾ। ਤੇ ਐਵੇਂ ਦੀ ਸਾਰੀ ਇਹ ਸਬਜ਼ੀ ਮੰਡੀ ਆ ਸ਼ਹਿਰ ਮਲੇਰਕੋਟਲੇ ਦੀ। ਤੇ ਜਿਵੇਂ ਤੁਸੀਂ ਦੇਖ ਸਕਦੇ ਹੋ।
ਲਓ ਜੀ, ਐਵੇਂ ਤੁਹਾਨੂੰ ਸਾਰਾ ਪਿਆਜ਼, ਆਲੂ, ਬਹੁਤ ਸਾਰਾ ਤੁਹਾਨੂੰ ਯਾਨੀ ਸਬਜ਼ੀ ਦਾ ਸਮਾਨ ਇਹ ਮੰਡੀ ਚੋਂ ਮਿਲ ਜੂਗਾ, ਤੁਸੀਂ ਦੇਖ ਸਕਦੇ ਹੋ ਨਾ। ਲਓ ਜੀ, ਤੇ ਆਹ ਦੇਖੋ ਇੱਧਰ। ਲਓ ਵੀ, ਸੌ ਦੇ ਪੰਜ ਕਿੱਲੋ, ਇੱਧਰ ਸੌ ਦੇ ਪੰਜ ਕਿੱਲੋ। ਲਓ ਵੀ, ਤੇ ਕਾਫੀ ਦੂਰ ਤੱਕ ਆ ਜਾਂਦੀ ਆ। ਕੇਲਾ ਪਿਆ, ਕੀ ਰੇਟ ਹੈ ਜੀ ਕੇਲੇ ਦਾ? ਸੌ ਦਾ ਜੀ। ਆਹ ਤਿੰਨ ਕਿੱਲੋ ਆ, ਆਹ ਢਾਈ ਕਿੱਲੋ। ਲਓ ਜੀ, ਅੱਛਾ ਅੱਛਾ ਜੀ। ਤੇ ਬਾਈ ਕਹਿੰਦਾ ਲਾ ਲਾਂਗੇ। ਅਨਾਰ ਪਿਆ ਜੀ। ਲਓ ਜੀ, ਅਮਰੂਦ ਹੋ ਗਿਆ ਜਿਵੇਂ ਹਨਾ। ਲਓ ਜੀ, ਤੇ ਆਹ ਕੇਲਾ ਪਿਆ। ਕਾਫੀ ਵੱਡੀ ਮੰਡੀ ਆ ਇਹ ਜੇ ਆਪਾਂ ਗੱਲ ਕਰੀਏ। ਲਓ ਜੀ, ਤੇ ਇੱਧਰ ਵੀ ਆ ਜਾਂਦੇ ਕਾਫੀ ਦੂਰ ਤੱਕ ਇਹ, ਜਿਵੇਂ ਤੁਸੀਂ ਦੇਖੋ ਆ ਸੇਬ ਪਿਆ। ਲਓ ਜੀ, ਤੇ ਇੱਧਰ ਆ ਗਏ ਆਪਾਂ, ਇੱਧਰ ਨੂੰ ਚੱਲਦੇ ਹਾਂ ਹੁਣ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਨਾ। ਲਓ ਜੀ, ਤੇ ਆਹ ਦੇਖੋ ਜਿਵੇਂ ਅਮਰੂਦ, ਆਹ ਅਮਰੂਦ ਪਿਆ। ਆਹ ਕੀ ਚੀਜ਼ ਆ ਬਾਈ?
ਖਰਬੂਜਾ।
ਹੈ ਖਰਬੂਜਾ।
ਖਰਬੂਜਾ, ਖਰਬੂਜਾ।
ਖਰਬੂਜਾ ਵੀ ਆਉਂਦਾ। ਕੀ ਰੇਟ ਆ ਇਹ?
ਪੰਜਾਹ ਰੁਪਏ ਕਿਲੋ।
ਪੰਜਾਹ ਰੁਪਏ ਕਿਲੋ। ਲਓ ਜੀ, ਤੇ ਤਕਰੀਬਨ ਤੁਹਾਨੂੰ ਆਪਾਂ ਰੇਟ ਦੱਸ ਹੀ ਦਿੱਤੇ ਵੀ ਕੀ ਰੇਟ ਆ ਇਹ ਸਬਜ਼ੀ ਮੰਡੀ ਦਾ ਨਾ। ਲਓ ਜੀ, ਬਾਕੀ ਆਹ ਦੇਖੋ ਇੱਧਰ ਸਾਰਾ। ਲਓ ਜੀ, ਸੇਬ ਹੋ ਗਿਆ, ਅਨਾਰ ਹੋ ਗਿਆ ਹਨਾ। ਤੇ ਅੱਗੇ ਚੱਲਦੇ ਹਾਂ, ਅੱਗੇ ਦਿਖਾਉਂਦੇ ਹਾਂ ਤੁਹਾਨੂੰ। ਲਓ ਜੀ, ਬਾਕੀ ਤੁਹਾਨੂੰ ਉੱਧਰ ਦਿਖਾਉਂਦੇ ਆਪਾਂ ਐਂਟਰੀ ਹੈ ਨਾ ਸਾਰੀ। ਲਓ ਜੀ, ਤੇ ਆਹ ਪਿਆਜ਼ ਦੇਖੋ ਕਿਵੇਂ ਪਿਆ ਨਾ। ਲਓ ਜੀ, ਤੇ ਆਹ ਦੇਖੋ ਆਲੂ। ਲਓ ਵੀ, ਆਲੂ ਪਿਆ, ਪਿਆਜ਼। ਲਓ ਵੀ, ਤੇ ਆਹ ਪਿਆ ਇੱਧਰ ਆਲੂ, ਪਿਆਜ਼, ਲਸਣ ਹਨਾ। ਤੇ ਰੇਟ ਤਕਰੀਬਨ ਤੁਹਾਨੂੰ ਆਪਾਂ ਦੱਸ ਹੀ ਦਿੱਤਾ ਜਿਹੜਾ ਰੇਟ ਹੈਗਾ। ਲਓ ਜੀ, ਲਓ ਜੀ, ਆਹ ਆ ਗਿਆ ਇੱਧਰ ਧਨੀਆ, ਗਾਜਰਾਂ, ਮਟਰ।
ਭਾਈ ਗਾਜਰ ਵਾਲੇ, ਮਟਰ ਵਾਲੇ, ਗਾਜਰ ਵਾਲੇ, ਮਟਰ ਵਾਲੇ।
ਲਓ ਵੀ, ਕੀ ਰੇਟ ਆ ਬਾਈ ਮਟਰ?
ਸੱਠ ਰੁਪਏ ਕਿਲੋ ਜੀ।
ਸੱਠ ਰੁਪਏ। ਗਾਜਰ ਚਾਲੀ ਰੁਪਏ ਕਿਲੋ ਗਾਜਰ ਜੀ।
ਚਾਲੀ ਰੁਪਏ ਕਿਲੋ।
ਲਓ ਜੀ, ਅੱਗੇ ਚੱਲਦੇ ਹਾਂ, ਅੱਗੇ ਤੁਹਾਨੂੰ ਦਿਖਾਉਂਦੇ ਹਾਂ ਹੋਰ। ਤੇ ਇੱਧਰ ਜਿਵੇਂ ਪਿਆਜ਼ ਆ ਗਿਆ ਹਨਾ, ਤੇ ਆਲੂ। ਲਓ ਜੀ, ਲਓ ਜੀ, ਪਿਆਜ਼ ਤੇ ਲਸਣ ਆ ਗਿਆ, ਲਸਣ। ਲਓ ਵੀ, ਲਸਣ ਕੀ ਰੇਟ ਆ ਬਾਈ?
ਸਾਢੇ ਚਾਰ ਸੌ ਦਾ ਕਿਲੋ ਜੀ।
ਸਾਢੇ ਚਾਰ ਸੌ ਜੀ। ਲਓ ਜੀ, ਟਮਾਟਰ, ਲਓ ਵੀ ਨਿੰਬੂ, ਨਿੰਬੂ ਆ ਬਾਈ, ਨਿੰਬੂ ਕੀ ਰੇਟ ਆ ਜੀ?
ਹਾਂਜੀ ਹਾਂ, ਨਿੰਬੂ ਅੱਸੀ ਰੁਪਏ ਕਿਲੋ ਹੈ ਜੀ।
ਅੱਸੀ ਰੁਪਏ ਕਿਲੋ ਜੀ। ਲਓ ਵੀ
ਮਦਰਾਸ ਵਾਲਾ ਨਿੰਬੂ ਆ।
ਮਦਰਾਸ ਵਾਲਾ, ਲਓ ਵੀ ਮਦਰਾਸ ਵਾਲਾ ਨਿੰਬੂ ਆ ਬਾਈ ਕਹਿੰਦਾ।
ਲੋਕਲ ਨਿੰਬੂ ਤੀਹ ਚਾਲੀ ਰੁਪਏ ਕਿਲੋ ਨੇ।
ਠੀਕ ਆ ਜੀ। ਲਓ ਜੀ, ਲੋਕਲ ਬਾਈ ਕਹਿੰਦਾ ਤੀਹ ਚਾਲੀ ਨੇ ਤੇ ਮਦਰਾਸ ਵਾਲਾ ਇਹ ਅੱਸੀ ਰੁਪਏ ਆ ਨਾ ਜੀ, ਇਹ ਅੱਸੀ ਰੁਪਏ ਆ ਜੀ। ਲਓ ਜੀ, ਤੇ ਆ ਮਟਰ ਆ ਗਏ ਜਿਵੇਂ ਹਨਾ। ਲਓ ਵੀ ਤੁਹਾਨੂੰ ਅੱਗੇ ਤੱਕ ਦਿਖਾ ਦਿੰਦੇ ਆ ਸਾਰੀ। ਤੇ ਇੱਧਰ ਜਿਵੇਂ ਸੇਬ ਆ ਗਏ ਹਨਾ। ਲਓ ਵੀ ਸੇਬ, ਕੇਲਾ, ਤੇ ਬਾਕੀ ਆਹ ਦੇਖੋ ਮੂਲੀ ਹਨਾ। ਲਓ ਵੀ ਤੇ ਕਰੇਲਾ, ਗਾਜਰ, ਐਵੇਂ ਤੁਹਾਨੂੰ ਸਾਰਾ ਮੰਡੀ ਦੇ ਵਿੱਚੋਂ ਦੇਖਣ ਨੂੰ ਮਿਲ ਜੂ। ਤੇ ਕਾਫੀ ਵੱਡੀ ਇਹ ਮੰਡੀ ਆ ਸ਼ਹਿਰ ਮਲੇਰਕੋਟਲੇ ਦੀ ਜੇ ਆਪਾਂ ਗੱਲ ਕਰੀਏ। ਤੇ ਆਲੂ, ਪਿਆਜ਼, ਬਾਕੀ ਹੋਰ ਵੀ ਸਾਰੀ ਤੁਹਾਨੂੰ ਸਬਜ਼ੀ ਘਰ ਵਾਸਤੇ ਜਿਹੜੀ ਉਹ ਇਹ ਮੰਡੀ ਦੇ ਵਿੱਚੋਂ ਮਿਲ ਜੂਗੀ। ਜਿਵੇਂ ਆਹ ਦੇਖੋ ਇੱਧਰ ਸਾਰੀ ਹੈ ਨਾ, ਇਹ ਆਪਾਂ ਤੁਹਾਨੂੰ ਐਂਟਰੀ ਤੱਕ ਦਿਖਾ ਕੇ ਲੈ ਕੇ ਆਉਂਦੇ ਹਾਂ ਸਾਰਾ। ਲਓ ਜੀ, ਆਹ ਕਿੰਨੀਆਂ ਸੋਹਣੀਆਂ ਪਈਆਂ ਨੇ ਹਨਾ। ਤੇ ਆਹ ਦੇਖੋ ਸਾਰਾ ਇੱਧਰ ਹਨਾ। ਲਓ ਜੀ, ਸਾਰਾ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਇੱਧਰ ਦੇਖੋ, ਇਹ ਟੋਕਰੀਆਂ ਵੀ ਤਿਆਰ ਕਰਕੇ ਦਿੰਦੇ ਆ ਬਾਈ ਹੁਣੀ ਹਨਾ। ਲਓ ਜੀ, ਜਿਵੇਂ ਆਹ ਦੇਖੋ ਨਾ, ਲਓ ਜੀ, ਇਹ ਟੋਕਰੀਆਂ ਤਿਆਰ ਕਰਕੇ ਦਿੰਦੇ ਆ। ਲਓ ਜੀ, ਤੇ ਅਮਰੂਦ ਹੋ ਗਏ ਜਿਵੇਂ, ਸੇਬ ਪਿਆ ਜਿਵੇਂ ਹਨਾ। ਲਓ ਜੀ, ਇਹ ਸਾਰੀ ਸ਼ਹਿਰ ਮਲੇਰਕੋਟਲੇ ਦੀ ਮੰਡੀ ਆ ਗਈ। ਇਹ ਬਾਈ ਟੋਕਰੀ ਤਿਆਰ ਕਰਕੇ ਦਿੰਦੇ ਹੋ ਫਿਰ? ਕਿੰਨੇ ਦੀ ਹੋ ਜਾਂਦੀ ਹੈ ਇਹ?
ਵੀਰੇ, ਉਹ ਤਾਂ ਤੇਰੇ ਤੇ ਗੁੰਜਾਇਸ਼ ਆ, ਕਿੱਥੇ ਤੇ ਕਿੰਨੇ ਨੂੰ।
ਜਿੰਨੀ ਮਰਜ਼ੀ ਆਪਣੇ ਆਪਣੇ ਹਿਸਾਬ ਨਾਲ ਪਵਾ ਲਓ। ਠੀਕ ਆ, ਠੀਕ ਆ। ਲਓ ਵੀ ਇਹ ਬਾਈ ਹੁਣੀ ਇੱਥੇ ਮੰਡੀ ਦੇ ਟੋਕਰੀ ਵੀ ਤਿਆਰ ਹੋਈ ਕਰੀ ਮਿਲ ਜੂਗੀ। ਜਿਵੇਂ ਆਪਾਂ ਇਹ ਫਲ ਹੀ ਪੈਂਦੇ ਹੋਣਗੇ ਨਾ ਜ਼ਿਆਦਾਤਰ,
ਵੀਰੇ, ਜਿਹੜੀ ਤੈਨੇ ਐਡ ਪਾਉਣੀ ਉਹ ਪਾ ਦੇ।
ਜਿਹੜੀ ਮਰਜ਼ੀ ਪਾ ਲਓ। ਤੇ ਬਾਈ ਹੁਣੀ ਕਹਿੰਦੇ ਜਿਹੜੀ ਮਰਜ਼ੀ ਆਈਟਮ ਪਾ ਲਓ।
ਅੱਸੀ ਰੁਪਏ ਦਾ।
ਲਓ ਜੀ, ਠੀਕ ਆ ਜੀ। ਤੇ ਅੱਗੇ ਦਿਖਾਉਂਦੇ ਆ ਤੁਹਾਨੂੰ ਹੋਰ ਸਾਰਾ। ਲਓ ਜੀ, ਤੇ ਕਾਫੀ ਵੱਡੀ ਮੰਡੀ ਹੈ ਇਹ, ਤੇ ਆਪਾਂ ਤੁਹਾਨੂੰ ਐਂਟਰੀ ਦਿਖਾਉਂਦੇ ਆ ਮੰਡੀ ਦੀ ਵੀ ਕਿੱਥੋਂ ਹੁੰਦੀ ਆ। ਲਓ ਜੀ, ਆਹ ਇੱਦਾਂ ਦੀਆਂ ਟੋਕਰੀਆਂ ਜਿਹੜੀਆਂ ਉਹ ਤਿਆਰ ਹੋ ਕੇ ਤੁਹਾਨੂੰ ਮਿਲ ਜਾਣਗੀਆਂ। ਉਹ ਆਪਦੇ ਅਕੋਰਡਿੰਗ ਆ, ਤੁਸੀਂ ਜਿੰਨੀ ਪਵਾਉਣੀ ਆ ਤੁਸੀਂ ਪਵਾ ਸਕਦੇ ਹੋ। ਜਿਵੇਂ ਆਹ ਪਈਆਂ ਨੇ ਹਨਾ। ਲਓ ਵੀ, ਇਹ ਵੀ ਤੁਸੀਂ ਇੱਥੋਂ ਤਿਆਰ ਕਰਵਾ ਸਕਦੇ ਹੋ। ਤੇ ਬਾਕੀ ਆਹ ਦੇਖੋ ਇੱਧਰ ਸਾਰਾ। ਲਓ ਵੀ, ਤੇ ਇੱਥੋਂ ਇਹਦੀ ਐਂਟਰੀ ਹੋ ਜਾਂਦੀ ਆ। ਪਰਲੀ ਸਾਈਡ ਹਾਈਵੇ ਆ ਗਿਆ ਤੇ ਇਹਦੇ ਨਾਲ ਹੀ ਇੱਧਰ ਐਂਟਰੀ ਹੋ ਜਾਂਦੀ ਹੈ। ਤੁਸੀਂ ਮੈਪ ਦੇ ਉੱਤੇ ਭਰ ਕੇ ਵੀ ਸਬਜ਼ੀ ਮੰਡੀ ਪਹੁੰਚ ਸਕਦੇ ਹੋ। ਲਓ ਵੀ, ਤੇ ਜਿਵੇਂ ਆਹ ਦੇਖੋ ਹਨਾ, ਲਓ ਇੱਥੋਂ ਤੁਸੀਂ ਮੰਡੀ 'ਚ ਐਂਟਰ ਹੋ ਸਕਦੇ ਹੋ। ਤੇ ਇਦਾਂ ਦਾ ਤੁਹਾਨੂੰ ਲਓ, ਇੱਥੇ ਤੁਸੀਂ ਮੈਪ ਤੇ ਵੀ ਭਰ ਕੇ ਆ ਸਕਦੇ ਹੋ ਸਬਜ਼ੀ ਮੰਡੀ ਮਲੇਰਕੋਟਲਾ, ਤੁਹਾਨੂੰ ਮੈਪ ਵੀ ਲਿਆਊਗਾ। ਬਾਕੀ ਤੁਸੀਂ ਜਿਹੜਾ ਸੰਗਰੂਰ ਵਾਲਾ ਹਾਈਵੇ ਆ, ਉਹ ਉੱਤਰ ਕੇ ਨਾਲ ਹੀ ਸਬਜ਼ੀ ਮੰਡੀ ਆ, ਤੁਸੀਂ ਉੱਥੇ ਵੀ ਆ ਸਕਦੇ ਹੋ। ਤੇ ਐਵੇਂ ਦੀ ਸਾਰਾ ਮੰਡੀ ਦੇ ਵਿੱਚ ਤੁਹਾਨੂੰ ਜਿਹੜਾ ਦੇਖਣ ਨੂੰ ਮਿਲ ਜੂ ਸਮਾਨ, ਖਾਣ ਪੀਣ ਦਾ ਹੋ ਗਿਆ ਜਿਵੇਂ। ਤੇ ਬਾਕੀ ਜਿਵੇਂ ਤੁਸੀਂ ਆਹ ਟੋਕਰੀ ਵੀ ਤਿਆਰ ਕਰਾਉਣੀ ਹੈ ਵੀ ਬਾਈ ਇਹਦੇ ਤੁਹਾਨੂੰ ਦੱਸਤਾ ਆਪਾਂ ਨੇ ਤੁਹਾਨੂੰ ਤਕਰੀਬਨ, ਤੇ ਤਕਰੀਬਨ ਤੁਹਾਨੂੰ ਆਪਾਂ ਰੇਟ ਵੀ ਦੱਸਤੇ ਵੀ ਇੰਨੇ ਕੁ ਰੇਟ ਤੱਕ ਤੁਹਾਨੂੰ ਇੱਥੇ ਜਿਹੜਾ ਸਮਾਨ ਉਹ ਮਿਲ ਜੂਗਾ। ਲਓ ਜੀ, ਲਓ ਜੀ,
ਇਹ ਰਹਿ ਗਿਆ
ਤੇ ਅਮਰੂਦ ਹੋ ਗਏ ਜਿਵੇਂ ਹਨਾ, ਸੇਬ ਹੋ ਗਏ, ਤੁਹਾਨੂੰ ਸਾਰਾ ਸਮਾਨ ਜਿਹੜਾ ਇੱਥੋਂ ਮਿਲ ਜੂਗਾ। ਖਾਣ ਪੀਣ ਦਾ ਹੋ ਗਿਆ, ਅੰਗੂਰ ਵੀ ਹੋ ਗਏ, ਅੰਗੂਰ ਵੀ ਪਏ ਨੇ। ਲਓ ਵੀ, ਸਾਰਾ ਤੁਹਾਨੂੰ ਮਿਲ ਜੂਗਾ, ਤੁਸੀਂ ਦੇਖ ਸਕਦੇ ਹੋ ਨਾ।
ਹਾਂਜੀ ਜੀ,
ਲਓ ਜੀ, ਹਾਂਜੀ,
ਕੀ ਲੈਣਾ ਵਾਸਤੇ? ਸਾਡੇ ਕਿੰਨੇ ਹਜ਼ਾਰ ਦੀ ਪਵਾ ਲਾ, ਸਾਡੇ ਕਿੰਨੇ ਪੰਜ ਹਜ਼ਾਰ ਦੀ।
ਲਓ ਵੀ ਸੌ ਰੁਪਏ ਦੀ ਟੋਕਰੀ ਹੈ। ਬਾਕੀ ਜਿਹੜਾ ਤੁਸੀਂ ਸਮਾਨ ਪਾਉਣਾ ਤੁਸੀਂ ਆਪਦੇ ਹਿਸਾਬ ਨਾਲ ਪਵਾ ਸਕਦੇ ਹੋ। ਆਹ ਦੇਖੋ ਵੀ, ਇਹ ਸਿਰਫ ਸੌ ਰੁਪਏ ਦੀ ਹੈ ਇਹ। ਬਾਕੀ ਤੁਸੀਂ ਸਮਾਨ ਚਾਹੇ ਹਜ਼ਾਰ ਦਾ ਪਵਾ ਲਓ, ਪੰਦਰਾਂ ਸੌ ਦਾ, ਦੋ ਪੰਜ, ਹਾਂ ਉਹ ਤੁਹਾਡੇ ਆਪਦੇ ਉੱਤੇ ਆ।
ਪੰਜ ਸੌ ਦਾ ਪਵਾ ਲਓ, ਚਾਰ ਸੌ ਦਾ ਪਵਾ ਲਓ, ਸੌ ਦਾ ਪਵਾ ਲਓ।
ਠੀਕ ਆ ਜੀ, ਤੇ ਟੋਕਰੀ ਸਿਰਫ ਸੌ ਰੁਪਏ ਦੀ ਆ।
ਹਾਂਜੀ।
ਲਓ ਜੀ, ਬਾਕੀ ਆਹ ਦੇਖੋ ਅਮਰੂਦ, ਮਤਲਬ ਖਾਣ ਪੀਣ ਦਾ, ਚੀਕੂ ਆ, ਚੀਕੂ ਆ ਵੀਰੇ, ਚੀਕੂ ਕੀ ਰੇਟ ਆ ਜੀ ਇਹ?
ਹਾਂ ਹਾਂ, ਦੋ ਸੌ ਰੁਪਏ ਕਿਲੋ ਵੀਰੇ।
ਦੋ ਸੌ ਰੁਪਏ ਕਿੱਲੋ। ਲਓ ਜੀ, ਤੇ ਇੱਧਰੋਂ ਤੁਹਾਨੂੰ ਦਿਖਾ ਦਿੰਦੇ ਹਾਂ ਸਾਰੀ ਆਪਾਂ ਮੰਡੀ। ਲਓ ਵੀ, ਤੇ ਸੇਬ ਆ ਗਿਆ ਜਿਵੇਂ ਹਨਾ, ਐਵੇਂ ਤੁਹਾਨੂੰ ਸਾਰਾ ਜਿਹੜਾ ਉਹ ਇੱਥੋਂ ਮਿਲ ਜੂਗਾ। ਲਓ ਜੀ, ਬਾਕੀ ਆਹ ਆ ਗਈ ਸਬਜ਼ੀ ਸਾਰੀ ਇੱਧਰ ਹਨਾ। ਲਓ ਵੀ, ਤੇ ਦੇਖੋ, ਲਓ ਵੀ ਸਾਰੀ ਤੁਹਾਨੂੰ ਸਬਜ਼ੀ ਜਿਹੜੀ ਮਿਲ ਜੂਗੀ, ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਜੇ ਵੀਡੀਓ ਚੰਗੀ ਲੱਗੀ ਆ, ਅੱਗੇ ਸ਼ੇਅਰ ਜ਼ਰੂਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ, ਤੇ ਜ਼ਰੂਰ ਕਮੈਂਟ ਕਰਿਓ ਵੀ ਤੁਸੀਂ ਕਿੱਥੋਂ ਕਿੱਥੋਂ ਆਪਣੀ ਵੀਡੀਓ ਦੇਖਦੇ ਹੁੰਦੇ ਹੋ। ਤੇ ਇੱਧਰ ਵੀ ਖਾਸੀ ਆ, ਮੈਨੂੰ ਇੱਧਰ ਵੀ ਦਿਖਾ ਦਿੰਦਾ। ਲਓ ਵੀ, ਲਓ ਵੀ, ਆਹ ਦੇਖੋ ਕਰੇਲਾ ਹਨਾ, ਤੇ ਬਾਕੀ ਸਾਗ ਵੀ ਪਿਆ ਜੀ। ਲਓ ਜੀ, ਸਾਗ ਵੀ ਤੁਹਾਨੂੰ ਮਿਲ ਜੂਗਾ। ਲਓ ਜੀ, ਤੇ ਬਾਕੀ ਇੱਧਰ ਦੇਖੋ ਸਾਰੀ ਹਨਾ। ਤੇ ਲਓ ਜੀ, ਤੇ ਤਕਰੀਬਨ ਆਪਾਂ ਤੁਹਾਨੂੰ ਦਿਖਾਤੀ ਆ ਸਾਰੀ ਸਬਜ਼ੀ ਮੰਡੀ। ਤੇ ਆਹ ਦੇਖੋ ਇੱਧਰੋਂ ਸਾਰੀ। ਲਓ ਜੀ, ਲਓ ਵੀ ਤੁਹਾਨੂੰ ਮਲੇਰਕੋਟਲੇ ਦੀ ਮੰਡੀ ਦੇ ਵਿੱਚ ਸਾਗ ਵੀ ਮਿਲ ਜੂ, ਜਿਹੜੀ ਕਿ ਵੀਹ ਰੁਪਏ ਦੀ ਗੁੱਟੀ ਆ ਸਿਰਫ।
ਪੂਰੀ ਮੋਟੀ ਕੰਦਲ ਦਾ ਹੁਆ।
ਮੋਟੀ ਗੰਦਲ ਦਾ ਹੋਊਗਾ ਸਾਗ। ਲਓ ਵੀ ਦੇਖੋ, ਚੈੱਕ ਕਰੋ। ਠੀਕ ਆ ਜੀ, ਤੇ ਬਾਕੀ ਹੋਰ ਵੀ ਮੂਲੀ, ਮੂਲੀ ਦਾ ਕੀ ਰੇਟ ਆ?
ਪੂਰੀ ਵੀਹ ਰੁਪਏ
ਮੂਲੀ ਵੀ ਇੱਕ ਜਾਣੀ ਹੈ, ਇੱਕ ਵੀਹ ਰੁਪਏ ਦੀ ਕਿਲੋ ਦੇ ਹਿਸਾਬ ਨਾਲ?
ਕਿਲੋ ਵੀਰੇ।
ਕਿਲੋ, ਅੱਛਾ ਠੀਕ ਆ। ਧਨੀਆ ਬਾਕੀ ਹੈ ਨਾ, ਧਨੀਆ ਦਸ ਰੁਪਏ।
ਧਨੀਆ ਦਸ ਰੁਪਏ।
ਲਓ ਜੀ, ਬਾਕੀ ਐਵੇਂ ਸਾਰੀ ਇਹ ਸਬਜ਼ੀ ਮੰਡੀ ਆ ਜਿਹੜੀ ਤੁਸੀਂ ਦੇਖ ਰਹੇ ਹੋ। ਤੇ ਤਕਰੀਬਨ ਲਓ ਜੀ, ਤੇ ਆਪਾਂ ਤੁਹਾਨੂੰ ਦਿਖਾਤੀ ਸਾਰੀ ਸਬਜ਼ੀ ਮੰਡੀ। ਗੋਭੀ ਪਈ ਆ, ਲਓ ਤੁਸੀਂ ਦੇਖ ਸਕਦੇ ਹੋ ਸਾਰੀ ਸਬਜ਼ੀ ਮੰਡੀ ਸ਼ਹਿਰ ਮਲੇਰਕੋਟਲੇ ਦੀ। ਬਾਕੀ ਜੇ ਵੀਡੀਓ ਚੰਗੀ ਲੱਗੀ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਬਾਕੀ ਆਹ ਦੇਖੋ ਮੂਲੀ। ਲਓ ਜੀ, ਲਓ ਜੀ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਸ਼ਹਿਰ ਮਲੇਰਕੋਟਲੇ ਦੀ ਸਬਜ਼ੀ ਮੰਡੀ ਦਿਖਾਈ ਆ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਆ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ 'ਚ। ਤੁਹਾਡਾ ਸਾਰਿਆਂ ਦਾ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।